ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Punjabi veg tadka kitchen ਵਿੱਚ। ਤੇ ਅੱਜ ਅਸੀਂ ਸਰਦੀਆਂ ਦੀ ਬਹੁਤ ਹੀ ਖਾਸ ਰੈਸਪੀ ਗੁੜ ਅਤੇ ਸੁੰਢ ਬਣਾ ਕੇ ਤਿਆਰ ਕਰਾਂਗੇ, ਜਿਹੜੀ ਕਿ ਸਾਨੂੰ ਕਮਰ ਦਰਦ ਤੇ ਜੋੜਾਂ ਦੇ ਦਰਦ ਵਿੱਚ ਕਾਫੀ ਆਰਾਮ ਦਿੰਦੀ ਹੈ। ਚਲੋ ਜੀ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਰੈਸਪੀ। ਗੁੜ ਅਤੇ ਸੁੰਢ ਬਣਾਉਣ ਵਾਸਤੇ ਆਪਾਂ ਤਿੰਨ ਵੱਡੇ ਚਮਚ ਸੁੰਢ ਪਾਊਡਰ ਲਿਆ ਹੈ। ਤੁਸੀਂ ਇਹਨੂੰ ਆਪ ਕੁੱਟ ਕੇ ਵੀ ਘਰ ਤਿਆਰ ਕਰ ਸਕਦੇ ਹੋ। ਅੱਧੀ ਕੌਲੀ ਆਪਾਂ ਆਟੇ ਦੀ ਲਈ ਹੈ ਤੇ ਚਾਰ ਵੱਡੇ ਚਮਚ ਅਸੀਂ ਦੇਸੀ ਘਿਓ ਦੇ ਲਏ ਨੇ। ਤੇ ਇਹਦੇ ਵਿੱਚ ਆਪਾਂ ਟੇਸਟ ਦੇ ਹਿਸਾਬ ਦੇ ਨਾਲ ਗੁੜ ਪਾਵਾਂਗੇ। ਗੁੜ ਨੂੰ ਇਸ ਤਰ੍ਹਾਂ ਅਸੀਂ ਛੋਟੇ-ਛੋਟੇ ਟੁਕੜਿਆਂ ਦੇ ਵਿੱਚ ਤੋੜ ਲਿਆ ਹੈ। ਸੁੰਢ ਦੇ ਵਿੱਚ ਆਪਾਂ ਪਾਉਣ ਵਾਸਤੇ ਥੋੜੇ ਜਿਹੇ ਡਰਾਈ ਫਰੂਟਸ ਲਏ ਨੇ, ਜਿਨ੍ਹਾਂ ਦੇ ਵਿੱਚੋਂ ਅਸੀਂ ਸੱਤ ਅੱਠ ਬਦਾਮ ਉਹਨਾਂ ਨੂੰ ਬਰੀਕ ਕੱਟ ਲਿਆ ਹੈ, ਚਾਰ ਪੰਜ ਕਾਜੂ ਉਹਨਾਂ ਨੂੰ ਵੀ ਬਰੀਕ ਕੱਟਿਆ ਹੈ ਤੇ ਅੱਧਾ ਚਮਚਾ ਮਗਜ਼ ਲਏ ਨੇ ਤੇ ਇੱਕ ਚਮਚਾ ਅਸੀਂ ਅਜਵਾਇਣ ਲਈ ਹੈ। ਤੁਸੀਂ ਇਹਨੂੰ ਬਿਨਾਂ ਡਰਾਈ ਫਰੂਟਸ ਤੋਂ ਵੀ ਬਣਾ ਸਕਦੇ ਹੋ। ਚਲੋ ਜੀ, ਹੁਣ ਆਪਾਂ ਸੁੰਢ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਕੜਾਈ ਦੇ ਵਿੱਚ ਦੇਸੀ ਘਿਓ ਪਾ ਦਾਂਗੇ। ਤਿੰਨ ਚਮਚੇ ਅਸੀਂ ਦੇਸੀ ਘਿਓ ਦੇ ਪਾਤੇ ਨੇ ਤੇ ਇੱਕ ਚਮਚੇ ਨੂੰ ਅਸੀਂ ਬਾਅਦ ਵਿੱਚ ਜ਼ਰੂਰਤ ਪੈਣ ਤੇ ਪਾਵਾਂਗੇ। ਘਿਓ ਨੂੰ ਅਸੀਂ ਹਲਕਾ ਜਿਹਾ ਗਰਮ ਕਰਕੇ ਫਿਰ ਇਹਦੇ ਵਿੱਚ ਆਟਾ ਪਾਵਾਂਗੇ। ਘਿਓ ਆਪਣਾ ਗਰਮ ਹੋ ਗਿਆ ਤੇ ਹੁਣ ਅਸੀਂ ਇਹਦੇ ਵਿੱਚ ਇਹ ਵਾਲਾ ਆਟਾ ਪਾ ਦਾਂਗੇ ਤੇ ਚੰਗੀ ਤਰ੍ਹਾਂ ਮਿਕਸ ਕਰਕੇ ਆਪਾਂ ਲੋ ਫਲੇਮ ਦੇ ਉੱਪਰ ਆਟੇ ਨੂੰ ਚੰਗੀ ਤਰ੍ਹਾਂ ਭੁੰਨ ਕੇ ਤਿਆਰ ਕਰਾਂਗੇ। ਹੁਣ ਅਸੀਂ ਲੋ ਫਲੇਮ ਤੇ ਆਟੇ ਨੂੰ ਚੰਗੀ ਤਰ੍ਹਾਂ ਭੁੰਨ ਕੇ ਤਿਆਰ ਕਰਾਂਗੇ। ਹਜੇ ਆਟਾ ਥੋੜਾ ਜਿਹਾ ਡਰਾਈ ਹੈ। ਜਿਵੇਂ ਜਿਵੇਂ ਇਹਨੇ ਭੁੱਜਣਾ ਸ਼ੁਰੂ ਕਰਤਾ, ਇਹਨੇ ਆਪਣੇ ਆਪ ਹੀ ਘਿਓ ਛੱਡ ਦੇਣਾ ਹੈ। ਗੋਲਡਨ ਹੋਣ ਤੱਕ ਅਸੀਂ ਆਟੇ ਨੂੰ ਭੁੰਨ ਲਵਾਂਗੇ। ਬਹੁਤ ਹੀ ਜ਼ਿਆਦਾ ਆਸਾਨ ਹੈ ਗੁੜ ਤੇ ਸੁੰਢ ਨੂੰ ਬਣਾਉਣਾ। ਸਿਰਫ ਆਟੇ ਨੂੰ ਭੁੰਨਣ ਲੱਗਿਆ ਤੁਸੀਂ ਥੋੜਾ ਜਿਹਾ ਧਿਆਨ ਰੱਖਣਾ ਹੈ। ਸਰਦੀ ਵਿੱਚ ਇਹ ਬਹੁਤ ਜ਼ਿਆਦਾ ਹੀ ਲਾਭਦਾਇਕ ਹੈ, ਸਾਡੇ ਸਰੀਰ ਨੂੰ ਇਹਦਾ ਬਹੁਤ ਜ਼ਿਆਦਾ ਫਾਇਦਾ ਮਿਲਦਾ ਹੈ। ਕਮਰ ਦਰਦ ਜਾਂ ਸਰੀਰ ਦਾ ਕਿਸੇ ਵੀ ਤਰ੍ਹਾਂ ਦਾ ਜੋੜਾਂ ਦਾ ਦਰਦ ਹੋਵੇ, ਵਾਈ ਹੋਈ ਹੋਵੇ, ਉਹਦੇ ਉਹਦੇ ਵਾਸਤੇ ਇਹ ਬਹੁਤ ਹੀ ਲਾਭਦਾਇਕ ਹੈ। ਤੁਸੀਂ ਇੱਥੇ ਦੇਖ ਸਕਦੇ ਹੋ, ਜਿਸ ਟਾਈਮ ਤੇ ਅਸੀਂ ਆਟੇ ਨੂੰ ਘਿਓ ਦੇ ਵਿੱਚ ਪਾਇਆ ਸੀ, ਆਟਾ ਕਾਫੀ ਜ਼ਿਆਦਾ ਡਰਾਈ ਸੀ ਤੇ ਹੁਣ ਜਿਵੇਂ ਜਿਵੇਂ ਇਹ ਭੁੱਜਦਾ ਪਿਆ ਹੈ ਤੇ ਨਾਲ ਨਾਲ ਹੀ ਇਹ ਘਿਓ ਛੱਡਦਾ ਹੈ ਤੇ ਇਹਦੇ ਨਾਲ ਹੀ ਆਪਾਂ ਬਚਿਆ ਹੋਇਆ ਇੱਕ ਚਮਚਾ ਘਿਓ ਦਾ ਉਹ ਵੀ ਪਾ ਦਾਂਗੇ। ਇਹਨੂੰ ਚੰਗੀ ਤਰ੍ਹਾਂ ਆਪਾਂ ਥੋੜਾ ਜਿਹਾ ਹੋਰ ਭੁੰਨ ਕੇ ਤਿਆਰ ਕਰਾਂਗੇ। ਦੇਖੋ ਜੀ, ਆਟਾ ਸਾਡਾ ਭੁੱਜ ਕੇ ਬਿਲਕੁਲ ਤਿਆਰ ਹੈ। ਆਟੇ ਨੇ ਚੰਗੀ ਤਰ੍ਹਾਂ ਘਿਓ ਛੱਡਤਾ ਹੈ ਤੇ ਇਹਦਾ ਕਲਰ ਵੀ ਕਾਫੀ ਚੇਂਜ ਹੋ ਗਿਆ ਹੈ। ਜਦੋਂ ਵੀ ਆਪਾਂ ਸੁੰਢ ਬਣਾਉਣੀ ਹੈ ਤੇ ਆਟੇ ਨੂੰ ਚੰਗੀ ਤਰ੍ਹਾਂ ਭੁੰਨਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇਕਰ ਆਟਾ ਥੋੜਾ ਕੱਚਾ ਰਹੇਗਾ ਤੇ ਸੁੰਢ ਦਾ ਟੇਸਟ ਵਧੀਆ ਨਹੀਂ ਆਏਗਾ। ਆਟਾ ਭੁੱਜ ਕੇ ਬਿਲਕੁਲ ਤਿਆਰ ਹੈ। ਹੁਣ ਅਸੀਂ ਇਹਦੇ ਵਿੱਚ ਇਹ ਵਾਲਾ ਸੁੰਢ ਦਾ ਪਾਊਡਰ ਪਾ ਦਾਂਗੇ। ਆਟਾ ਕਾਫੀ ਜ਼ਿਆਦਾ ਗਰਮ ਹੈ ਤੇ ਸੁੰਢ ਨੇ ਇਹਦੇ ਨਾਲ ਹੀ ਭੁੱਜ ਜਾਣਾ ਹੈ। ਬਿਲਕੁਲ ਆਪਾਂ ਲੋ ਫਲੇਮ ਤੇ ਸੁੰਢ ਨੂੰ ਭੁੰਨ ਕੇ ਤਿਆਰ ਕਰਾਂਗੇ। ਜਿਸ ਟਾਈਮ ਤੇ ਆਪਾਂ ਇਹਦੇ ਵਿੱਚ ਸੁੰਢ ਪਾਈਏ ਤੇ ਇਹਨੇ ਥੋੜਾ ਜਿਹਾ ਡਰਾਈ ਹੋ ਜਾਣਾ ਹੈ। ਹੁਣ ਅਸੀਂ ਇਹਦੇ ਵਿੱਚ ਕੱਟੇ ਹੋਏ ਡਰਾਈ ਫਰੂਟ ਵੀ ਪਾ ਦਾਂਗੇ।
ਇਸ ਦੇ ਨਾਲ ਹੀ ਇੱਕ ਚਮਚਾ ਅਜਵਾਇਣ ਇਹ ਵੀ ਪਾਵਾਂਗੇ। ਸਾਰੀਆਂ ਚੀਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਲਾ ਕੇ ਇੱਕ ਅੱਧੇ ਮਿੰਟ ਵਾਸਤੇ ਇਹਨੂੰ ਵੀ ਆਪਾਂ ਸੇਕ ਲਵਾ ਲਾਂਗੇ, ਕਿਉਂਕਿ ਆਟਾ ਕਾਫੀ ਗਰਮ ਹੈ ਤੇ ਉਹਦੇ ਨਾਲ ਹੀ ਇਹ ਸਾਰਾ ਕੁਝ ਆਪਣੇ ਆਪ ਹੀ ਇਹਦੇ ਭੁੱਜ ਜਾਣਾ ਹੈ, ਤਿਆਰ ਹੋ ਜਾਣਾ ਹੈ। ਤੇ ਹੁਣ ਅਸੀਂ ਇਹਦੇ ਵਿੱਚ ਗੁੜ ਪਾਵਾਂਗੇ। ਜਿਸ ਟਾਈਮ ਤੇ ਤੁਸੀਂ ਗੁੜ ਪਾਣਾ ਹੈ, ਜਾਂ ਤੇ ਫਲੇਮ ਨੂੰ ਬਿਲਕੁਲ ਲੋ ਕਰ ਦਵੋ ਜਾਂ ਫਲੇਮ ਬੰਦ ਕਰਕੇ ਗੁੜ ਨੂੰ ਪਾਓ। ਹੁਣ ਆਪਾਂ ਗੈਸ ਬੰਦ ਕਰਕੇ ਇਹਦੇ ਵਿੱਚ ਇਹ ਵਾਲਾ ਗੁੜ ਪਾ ਦਾਂਗੇ। ਗੁੜ ਨੂੰ ਤੁਸੀਂ ਬਿਲਕੁਲ ਬਰੀਕ ਟੁਕੜਿਆਂ ਦੇ ਵਿੱਚ ਤੋੜ ਕੇ ਫਿਰ ਪਾਣਾ ਹੈ ਤਾਂ ਕਿ ਇਹ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਹੋ ਜਾਵੇ। ਹੁਣ ਅਸੀਂ ਗੁੜ ਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲਾਂਗੇ। ਗੁੜ ਪਾ ਕੇ ਅਸੀਂ ਸੁੰਡ ਨੂੰ ਬਿਲਕੁਲ ਵੀ ਪਕਾਣਾ ਨਹੀਂ ਹੈ, ਬਸ ਇਸ ਤਰ੍ਹਾਂ ਹੀ ਅਸੀਂ ਇਹਦੇ ਵਿੱਚ ਗੁੜ ਮਿਕਸ ਕਰ ਲਾਂਗੇ ਤਾਂ ਕਿ ਗੁੜ ਦੀ ਕੋਈ ਵੀ ਢੇਲੀ ਨਾ ਰਵੇ। ਲਓ ਜੀ, ਸਾਡੀ ਬਹੁਤ ਹੀ ਟੇਸਟੀ ਤੇ ਸਰਦੀਆਂ ਵਿੱਚ ਲਾਭਦਾਇਕ ਗੁੜ ਤੇ ਸੁੰਡ ਬਣ ਕੇ ਬਿਲਕੁਲ ਤਿਆਰ ਹੈ। ਬਹੁਤ ਹੀ ਵਧੀਆ ਖੁਸ਼ਬੂ ਆਉਣ ਲੱਗ ਗਈ ਹੈ ਜੀ। ਹੁਣ ਅਸੀਂ ਇਹਨੂੰ ਗਰਮਾ ਗਰਮ ਸਰਵਿੰਗ ਬਾਉਲ ਵਿੱਚ ਕੱਢਾਂਗੇ। ਲਓ ਜੀ, ਆਪਣੀ ਬਹੁਤ ਹੀ ਟੇਸਟੀ ਗੁੜ ਤੇ ਸੁੰਡ ਬਣ ਕੇ ਬਿਲਕੁਲ ਤਿਆਰ ਹੈ। ਬਹੁਤ ਹੀ ਆਸਾਨ ਤਰੀਕਾ ਇਹਨੂੰ ਬਣਾਉਣ ਦਾ ਤੇ ਆਪਾਂ ਇਹਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਬਣਾ ਕੇ ਤਿਆਰ ਕੀਤਾ ਹੈ। ਤੇ ਤੁਸੀਂ ਇਹਨੂੰ ਸਰਦੀਆਂ ਦੇ ਵਿੱਚ ਖਾ ਸਕਦੇ ਹੋ, ਜਿਹਦੇ ਨਾਲ ਕਿ ਸਰੀਰ ਨੂੰ ਬਹੁਤ ਜ਼ਿਆਦਾ ਆਰਾਮ ਮਿਲਦਾ ਹੈ। ਤੇ ਤੁਸੀਂ ਇਹਨੂੰ ਇੱਕ ਦਵਾਈ ਦੇ ਤੌਰ ਤੇ ਖਾਣਾ ਹੈ। ਦੋ ਚਮਚੇ ਤੁਸੀਂ ਚਾਹ ਨਾਲ ਜਾਂ ਦੁੱਧ ਨਾਲ ਇਹਨੂੰ ਲੈ ਸਕਦੇ ਹੋ, ਜਿਹਦੇ ਨਾਲ ਕਿ ਤੁਹਾਨੂੰ ਬਹੁਤ ਜ਼ਿਆਦਾ ਆਰਾਮ ਮਿਲੇਗਾ। ਕਿਸੇ ਵੀ ਤਰ੍ਹਾਂ ਦੀ ਦਰਦ ਹੋਵੇ ਜਾਂ ਕਮਰ ਦਰਦ ਹੋਵੇ, ਵਾਈ ਹੋਈ ਹੋਵੇ, ਉਹਦੇ ਵਾਸਤੇ ਇਹ ਬਹੁਤ ਜ਼ਿਆਦਾ ਲਾਭਦਾਇਕ ਹੈ। ਇਹ ਸੀ ਸਾਡੀ ਅੱਜ ਦੀ ਬਹੁਤ ਹੀ ਖਾਸ ਸਰਦੀਆਂ ਦੀ ਸਪੈਸ਼ਲ ਗੁੜ ਤੇ ਸੁੰਡ ਦੀ ਰੈਸਪੀ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆ ਕੇ ਵਿਜ਼ਿਟ ਕਰ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਹੋਰ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।